ਚਲ ਆ ਜਾਓ। ਹਾਂ, ਚੱਲ ਹੁਣ ਦੂਜੀ ਗੱਡੀ ਤੇ ਚੱਲੀਏ। ਚਲੋ ਲੱਗੋ ਅੱਗੇ। ਹਾਂ, ਫੌਜੀ ਵਾਲੀ ਟ੍ਰੇਨਿੰਗ ਵੀ ਲੈ ਲਈ। ਇੱਧਰ ਨੂੰ ਆ ਜਾ ਗਗਨੇ।
ਇਹ ਚ ਮਾੜੀ ਜਿਹੀ ਸੂਈ ਮਾਰ ਦੇਵੇ ਪਿੱਛੋਂ ਦੀ ਜਾ ਕੇ, ਸਾਰਿਆਂ ਨੂੰ ਉੱਤੇ ਸਾਊ ਆਊ ਹੋ ਜਾਣਾ ਵਿੱਚ।
ਆਹੋ, ਸਹੀ ਗੱਲ ਹੈ ਨਾ, ਵਿੱਚ ਜੇ ਸੂਈ ਸਾਈ ਵੱਜ ਜੇ ਨਾ, ਜਿੰਨੇ ਵਿੱਚ ਉੱਤੇ ਜਵਾਕ ਨੇ ਸਭ ਵਿੱਚੇ ਲਿਪਟ ਜਾਣੇ ਨੇ।
ਇੱਥੋਂ ਦੀ ਜਾ ਕੇ ਤਾਂ ਸਾਰੇ ਨੂੰ ਸਾਊ ਆਊ ਹੋ ਜਾਣਾ।
ਕਹਿਣਾ ਇੰਨੀ ਉੱਚੀ ਨਾ ਬੋਲੋ, ਕਿਸੇ ਜਵਾਕ ਨੇ ਸੁਣਿਆ ਤਾਂ ਜਵਾਕ ਨੇ ਪੰਗਾ ਕਰ ਵੀ ਹੋਣਾ, ਜਾ ਕੇ ਸੂਈ ਮਾਰੇ ਹੋਣੀ ਆ, ਆਪਾਂ ਨੂੰ ਫੜ ਲੈਣਾ ਅਗਲੇ ਨੇ। ਸਹੀ ਗੱਲ ਹੈ, ਜੇ ਉਹਦੇ ਚ ਮਾੜੀ ਜਿਹੀ ਸੂਈ ਵੱਜ ਜੇ ਨਾ, ਉਹਨੇ ਫੁੱਸ ਹੋ ਜਾਣਾ, ਜਿੰਨੇ ਜਵਾਕ ਨੇ ਸਭ ਵਿੱਚ ਗੁਲਟੂ ਪਲਟੂ ਹੋ ਜਾਣੇ ਨੇ। ਇੱਕ ਬਲੌਗ ਮੇਰਾ ਬਹੁਤ ਹੀ ਜ਼ਿਆਦਾ ਲੰਬਾ ਬਣ ਜਾਣਾ ਸੀ, ਚਾਲੀ ਪੰਜਾਹ ਮਿੰਟ ਦਾ, ਮਤਲਬ ਤਿੰਨ ਚਾਰ ਬਲੌਗ ਮੈਂ ਕਰ ਲੂੰਗੀ, ਮੈਂ ਤਿੰਨ ਚਾਰ ਵੀਡੀਓ ਬਣਾ ਕੇ ਪਾ ਦੂੰਗੀ, ਛੋਟੀਆਂ ਛੋਟੀਆਂ, ਜ਼ਿਆਦਾ ਵੱਡੀਆਂ ਨਹੀਂ। ਇਹਨੂੰ ਪੁੱਛ ਲੈ ਕਿਹੜੇ ਝੂਲੇ ਲੈਣੇ ਨੇ, ਇੱਥੋਂ ਟਿਕਟਾਂ ਲੈਣੀਆਂ ਪੈਣਗੀਆਂ ਇਸ ਥਾਂ ਤੋਂ। ਆ ਜਾ।
ਮੱਛੀ ਵਾਲਾ।
ਮੱਛੀ ਵਾਲਾ ਲੈਣਾ, ਲੈ ਲਾ। ਉਹ ਇੱਧਰ ਵੀ ਝੂਲੇ ਲਾਏ, ਜ਼ਿਆਦਾ ਛੋਟੇ ਬੱਚੇ ਵਾਲੇ ਇੱਥੇ ਬਿਠਾਉਣੀ ਸੀ ਜੋਤ, ਹੈ ਨਾ? ਇੱਥੇ ਕੋਈ ਵੱਡਾ ਬੱਚਾ ਨਹੀਂ ਹੁੰਦਾਗਾ, ਇਹਦੇ ਬਹੁਤ ਛੋਟੇ ਬੱਚੇ ਆਉਂਦੇ ਨੇ ਇਹਦੇ 'ਚ। ਉਹਦੇ 'ਚ ਜ਼ਿਆਦਾ ਵੱਡੇ ਬੱਚੇ ਸੀ, ਇਹ ਤਾਂ ਨਹੀਂ ਝੂਲੇ ਲਏ ਗਏ, ਛਾਲਾਂ ਮਾਰੀਆਂ ਗਈਆਂ। ਹਾਂ ਤਾਂ ਝੂਲੇ ਨੇ ਉਹ ਪਰਲੇ ਪਾਸੇ ਨੇ ਚੰਡੋਲ ਜੀ, ਉਹ ਪਰਲੇ ਪਾਸੇ ਇੰਨੇ ਖਤਰਨਾਕ ਝੂਲੇ ਨੇ ਨਾ। ਦੇਖੋ ਕੁੜੀਆਂ ਕਿੰਨੀਆਂ ਹੱਸਦੀਆਂ ਹੁਣ, ਕਿੰਨੇ ਸ਼ੌਂਕ ਨਾਲ ਬੈਠੀਆਂ। ਜਦੋਂ ਝੂਲਾ ਚੱਲਿਆ ਇਹਨਾਂ ਨੂੰ ਪਤਾ ਫਿਰ ਲੱਗਣਾ, ਬੌਂਦੜੀਆਂ ਹੀ ਉਤਰਦੀਆਂ ਨੇ ਥੱਲੇ ਫਿਰ।
ਉਹ ਵਾਲੇ ਤੇ ਜਾਣਾ ਹੈ।
ਚਲੋ ਚਲੋ ਆ ਜਾਓ, ਟਿਕਟ ਲੈ ਲਓ ਪਹਿਲਾਂ। ਦੱਸ ਰਹੇ ਇੱਕ ਦੱਸ ਰਹੇ ਕਿੱਥੇ ਲੈਣਾ, ਫਿਰ ਅਸੀਂ ਉਹਦੀ ਟਿਕਟ ਲਈਏ।
ਉਹ ਤਾਂ ਜਾਂਦੀ।
ਗੱਡੀ ਵਾਲੇ ਤੇ ਅੱਗੇ ਜਾਓ, ਉੱਥੋਂ ਟਿਕਟ ਲਿਆ ਉਹ ਤੋਂ।
ਸਮਝ ਨਹੀਂ ਲੱਗ ਕੇ ਲੈ ਕੇ ਆਓ ਉਹਨਾਂ ਦੀ ਗੱਡੀ ਗੁੱਡੀ ਵਾਲੇ ਦੇ ਸਾਹਮਣੇ।
ਉਹ ਦੱਸ ਰਹੇ ਕਿ ਉਹ ਵਾਲੀ ਗੱਡੀ ਦੀ ਟਿ- ਇੱਕ ਟਿਕਟ ਦੇ ਦਿਓ, ਇੱਕ ਬੱਚਾ ਹੈ।
ਆ ਜਾ।
ਯਾਦਵਿੰਦਰ ਮੇਰਾ ਜਦੋਂ ਆਉਂਦਾ ਸੀ, ਬਸ ਇਹ ਇੱਕ ਉਹ ਝੂਲਾ ਨਹੀਂ ਸੀ ਲੈਂਦਾ, ਉਹ ਬੜਾ ਖਤਰਨਾਕ ਆ, ਤੇ ਇੱਕ ਉਹ ਨਹੀਂ ਸੀ ਲਿਆ ਉਹਨੇ ਕਦੇ। ਬਾਕੀ ਸਾਰੇ ਹੀ ਝੂਲੇ ਲੈਂਦਾ ਸੀ, ਸਾਰੇ ਜਿੰਨੇ ਹੀ ਝੂਲੇ ਮੇਰਾ ਯਾਦਵਿੰਦਰ ਵਿਚਾਰਾ ਸਾਰੇ ਝੂਲੇ ਲੈਂਦਾ ਸੀ। ਇੱਕ ਫਿਰ ਰਹੀ ਹਾਂ ਮੈਂ ਬੱਚਿਆਂ ਦੇ ਨਾਲ, ਪਰ ਦਿਲ ਦਿਮਾਗ 'ਚ ਮੇਰੇ ਯਾਦਵਿੰਦਰ ਘੁੰਮ ਰਿਹਾ। ਉਹ ਤੋਂ ਬਗੈਰ ਅੱਜ ਮੈਂ ਪਹਿਲੀ ਵਾਰ ਆਈ ਹਾਂ ਉਹਦੇ ਜਾਣ ਤੋਂ ਬਾਅਦੋਂ। ਹੁਣ ਨਾਲ ਆਉਣਾ ਵੀ ਕਿੱਥੇ, ਉਹਨੂੰ ਕਿੱਥੋਂ ਲਿਆਵਾਂ ਮੈਂ? ਉਹ ਭੈਣ ਜੀ ਟਿਕਟ ਲੈਣ ਗਈਆਂ ਹੋਈਆਂ ਨੇ।
ਬਸ ਆ ਚੱਲੀਏ ਆਪਾਂ, ਆ ਜਾ ਚੱਲੀਏ ਆਪਾਂ।
ਜੋਤ ਨੂੰ ਸਾਲ ਹੋਣੇ ਵਾਲਾ ਪੈਂਤੀ ਨੂੰ, ਕਿਉਂਕਿ ਜਿੱਦਾਂ ਯਾਦਵਿੰਦਰ ਗਿਆ ਮੈਂ ਲੈ ਕੇ ਨਹੀਂ ਆਈ। ਅਗਲੇ ਮਹੀਨੇ ਗਿਆਰਾਂ ਮਾਰਚ, ਇੱਕੀ ਮਾਰਚ ਨੂੰ ਸਾਲ ਹੋ ਜਾਣਾ ਯਾਦਵਿੰਦਰ ਨੂੰ ਗਏ ਨੂੰ। ਅੱਜ ਗਗਨ ਦੇ ਬਹਾਨੇ ਨਾਲ ਚੱਲ ਜੋਤ ਵੀ ਆ ਗਈ, ਜੋਤ ਦਾ ਵੀ ਮਨ ਹੋਰ ਹੋ ਜਾਊ, ਥੋੜਾ ਘੁੰਮੋ ਫਿਰੂਗੀ ਹੈ ਨਾ, ਥੋੜਾ ਜਿਹਾ ਚੱਲ ਖੇਡ ਖੁੱਡ ਲੂਗੀ, ਝੂਲੇ ਝਾਲੇ ਲੈ ਲੂਗੀ। ਰੱਖ ਬਾਗ ਉਹਨਾਂ ਨੂੰ ਤਿੰਨਾਂ ਨੂੰ ਇੰਨਾ ਜ਼ਿਆਦਾ ਪਸੰਦ ਸੀ, ਇਹਨਾਂ ਨੂੰ ਬਹੁਤ ਜ਼ਿਆਦਾ।
ਆ ਜਾਓ ਦੀਸ਼ੂ। ਮੰਮੀ ਖੁੱਲੇ ਆ।
ਰੁਕ ਜਾ ਰੁਕ ਜਾ, ਟ੍ਰੇਨ ਉਹ ਰੁਕੂਗੀ ਨਾ, ਟ੍ਰੇਨ ਕਿਤੇ ਗੱਡੀ ਰੁਕੂਗੀ ਫਿਰ ਜਾਈ। ਯਾਦਵਿੰਦਰ ਹੋਣੀ ਆ ਸ਼ਿਪ ਬਹੁਤ ਚਲਾਉਂਦੇ ਹੁੰਦੇ ਸੀਗੇ। ਮੇਰਾ ਜਿਹੜਾ ਫੋਨ ਚੋਰੀ ਹੋ ਗਿਆ ਨਾ, ਉਹਦੇ 'ਚ ਵੀਡੀਓ ਸੀਗੀਆਂ ਉਹਨਾਂ ਦੀਆਂ। ਆਹ ਵਾਲੀ ਯਾਦਵਿੰਦਰ ਤੇ ਕਾਕਾ ਬਹੁਤ ਚਲਾਉਂਦੇ ਸੀਗੇ। ਫੋਟੋਆਂ ਫੋਟੋਆਂ ਹੋਣਗੀਆਂ ਸ਼ਾਇਦ ਜੋਤ ਨੇ ਫੋਨ 'ਚ। ਜੋਤ ਦਾ ਜਿਹੜਾ ਜੋਤ ਕੋਲੇ ਫੋਨ ਆ ਨਾ, ਉਹ ਮੇਰਾ ਹੀ ਫੋਨ ਸੀਗਾ, ਬਹੁਤ ਜ਼ਿਆਦਾ ਪੁਰਾਣਾ ਫੋਨ ਆ ਉਹ। ਫੋਟੋਆਂ ਹੋਣਗੀਆਂ ਕੋਈ ਵੀਡੀਓ ਤਾਂ ਜਿਹੜਾ ਮੇਰਾ ਫੋਨ ਚੋਰੀ ਹੋ ਗਿਆ ਉਹ 'ਚ ਨਿਕਲ ਗਈ ਉਹਨਾਂ ਦੀ। ਛੋਟੇ ਹੁੰਦੇ ਦੇ ਬਹੁਤ ਵੀਡੀਓ ਸੀਗੀਆਂ ਰੱਖ ਬਾਗ ਦੀਆਂ, ਹੋਰ ਕਾਫੀ ਜਗ੍ਹਾ ਦੀਆਂ ਘੁੰਮਣ ਫਿਰਨ ਦੀਆਂ। ਧਿਆਨ ਨਾਲ ਬਿਠਾ ਦੀ ਫੜ ਕੇ। ਚੜ ਜਾ ਚੜ ਜਾ, ਕੁਛ ਨਹੀਂ ਹੁੰਦਾ, ਚੜ ਜਾ। ਗਗਨ ਆਪ ਬਿਠਾ ਦੇ ਤਾਂ ਚੱਕ ਕੇ।
ਆਈਡੀਆ।
ਆ ਪੌੜੀ ਤੇ ਚੜ ਜਾ ਨਾ, ਪੌੜੀ ਦੇ ਪੈਰ ਆ ਕੇ ਚੜ ਜਾ ਤੂੰ। ਇੱਥੇ ਖੜ ਕੇ ਦੀ ਵੀਡੀਓ ਬਣਾ ਲਈ ਅੰਦਰ ਹੀ। ਮੇਰਾ ਪਤਾ ਇਕੱਲਾ ਹੀ ਪ੍ਰਧਾਨ ਆ, ਕੋਈ ਬੱਚਾ ਨਹੀਂ ਖਾ।
ਇੱਕ ਨੇ ਤਾਂ ਮੂੰਹ ਢੱਕ ਲਿਆ।
ਮੂੰਹ, ਹਾਂ, ਉਹ ਤਾਂ ਹੁਣੇ ਮੂੰਹ ਢੱਕ ਲਿਆ। ਝੂਲਾ ਚੱਲਦੇ ਨੇ, ਮੈਂ ਪਹਿਲਾਂ ਹੀ ਕਿਹਾ ਸੀ, ਸ਼ੌਂਕ ਨਾਲ ਬੜੀਆਂ ਬੈਠੀਆਂ ਨੇ ਖੁਸ਼ ਹੋ ਕੇ। ਉਹ ਵਾਲੇ ਝੂਲੇ ਤੇ ਬਹੁਤ ਬੁਰੀ ਹਾਲਤ ਹੁੰਦੀ ਆ। ਬਹਿ ਲੱਗੇ ਆ ਸ਼ੌਂਕ ਨਾਲ। ਇਹਨਾਂ ਦੇ ਕਾਕਾ ਬਹਿੰਦਾ ਹੁੰਦਾ, ਯਾਦਵਿੰਦਰ ਵੀ ਨਹੀਂ ਕਦੇ ਬੈਠਾ, ਮੈਂ ਵੀ ਨਹੀਂ ਬੈਠੀ। ਕਾਕਾ ਬਹਿੰਦਾ ਹੁੰਦਾ, ਉਹਨੂੰ ਪਸੰਦ ਹੈ ਝੂਲਾ। ਹਾਂ, ਤਾਂ ਇਹਨੇ ਘੁੰਮਣਾ ਹੈ, ਹਜੇ ਤਾਂ ਵੈਸੇ ਹੀ ਚੱਲ ਰਿਹਾ, ਜਦੋਂ ਘੁੰਮੂਗਾ ਫਿਰ ਪਤਾ ਚੱਲੂ ਇਹਨਾਂ ਨੂੰ। ਘੁੰਮ ਗਿਆ। ਦੇਖਣ ਵਾਲੇ ਨੂੰ ਚੱਕਰ ਆ ਰਹੇ ਨੇ, ਉੱਪਰ ਬੈਠਣ ਵਾਲੇ ਦਾ ਕੀ ਹਾਲ ਹੁੰਦਾ ਹੋਊਗਾ। ਇੱਕ ਕੁੜੀ ਨੇ ਤਾਂ ਬੈਠਦੇ ਸਾਰੇ ਮੂੰਹ ਲੁਕੋ ਲਿਆ, ਉਹਦਾ ਹਜੇ ਵੀ ਮੂੰਹ ਲੁਕਿਆ ਹੋਇਆ। ਚੱਲ ਆਇਆ, ਫੜ ਕੇ ਬੈਠੀ ਚੰਗਾ।
ਜਾ ਕੇ ਕਹਿੰਦਾ ਤੂੰ ਟਿਕਟ ਲੈ ਜਾ ਜਾ ਕੇ। ਮੇਰਾ ਪੁੱਤ। ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਹਾਂਜੀ, ਉਹ ਘੁੰਮ ਰਿਹਾ। ਐਨੇ ਚਿਰ ਚ ਤਾਂ ਬੰਦਾ ਬੇਹੋਸ਼ ਹੋ ਜਾਵੇ। ਜਦੋਂ ਰੋਕਣਾ ਹੋਊਗਾ ਦੱਸ ਦੀ ਚੰਗਾ, ਰੋਕ ਦਾਂਗੇ। ਬਹੁਤ ਮਜ਼ਾ ਆ ਰਿਹਾ ਗਗਨ, ਸੁਣ ਲਾ ਉਧਰ ਮੰਮਾ, ਬਹੁਤ ਮਜ਼ਾ ਆ ਰਿਹਾ।
ਬੈਠੇ ਕਿਵੇਂ ਲੱਗਦਾ?
ਕਾਕੇ ਹੁਣੀ ਆ ਬਹੁਤ ਚਲਾਉਂਦੇ ਨੇ ਸੀ ਦੋਨੇ ਜਾਣੇ। ਜੋ ਉਹਦੇ ਫੋਨ 'ਚ ਫੋਟੋਆਂ ਹੋਣਗੀਆਂ, ਵੀਡੀਓ ਤਾਂ ਉਹਨਾਂ ਨੇ ਜਿਹੜਾ ਮੇਰਾ ਫੋਨ ਚੋਰੀ ਹੋ ਗਿਆ ਨਾ, ਉਹ 'ਚ ਨਿਕਲ ਗਈਆਂ। ਉਹਨਾਂ ਨੇ ਪੈਂਦੇ ਨੇ ਇੱਥੇ ਆ ਕੇ ਡੁਬਕੀ ਲਾਉਣੀ। ਜਾ ਜੋਤ, ਗਗਨ ਸਾਂਭਲਾ, ਤਾਰਨਗੇ ਹੁਣ। ਉਹ ਘਬਰਾ ਰਹੀ ਆ ਗਗਨ, ਉਹਨੂੰ ਥੱਲੇ ਤਾਰ ਲੈ, ਘਬਰਾ ਰਹੀ ਆ ਉਹ, ਟੰਗਦੀ ਨਾ ਤੇ ਉਹ ਡਰ ਗਈ ਆ। ਨੀਚੇ ਤਾਰ ਦੋ। ਉਹ ਤੇ ਟੰਗ ਕੇ ਖੜਾਤੀ ਨਾ ਉਹਨਾਂ ਨੇ, ਉਹ ਡਰ ਗਈ ਆ। ਆਏ ਟੰਗਦੀ ਸੀ ਜੋਤ ਵੀ ਉੱਪਰ ਆਈ ਟੰਗਦੀ, ਉਹ ਡਰ ਗਈ ਤਾਂ ਕਰਕੇ ਨੂੰ ਐਸੀ ਕਿ ਮੈਂ ਥੱਲੇ ਨਾ ਡਿੱਗ ਜਾ, ਉਹ ਘਬਰਾ ਗਈ। ਚੱਲਦੇ ਤੇ ਨਹੀਂ ਬੱਚਾ ਘਬਰਾਉਂਦਾ। ਚੱਕਰ ਆ ਗਏ? ਚੱਕਰ ਤਾਂ ਉਹਨਾਂ ਨੂੰ ਆਏ ਹੋਣਗੇ ਜਿਹੜੀ ਉਹ ਤਾਂ ਉਤਰੀਆਂ ਨੇ। ਉਹ ਤੇ ਨਹੀਂ ਜਾ ਸਕਦੇ ਆਪਾਂ, ਉਹ ਬਹੁਤ ਖਤਰਨਾਕ ਆ। ਤੂੰ ਆ ਜਾ। ਨਹੀਂ, ਉਹ ਬੜਾ ਖਤਰਨਾਕ ਆ, ਉਹ ਤਾਂ ਨਹੀਂ ਜਾਣਾਗਾ।